ਕੁੱਲ ਤੇਤੀ ਹਜ਼ਾਰ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਪੱਚੀ ਹਜ਼ਾਰ ਦਾ ਆਪਾਂ ਸਪਲੈਂਡਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਹਰ ਚੀਜ਼ ਆਪਾਂ ਜਮਾ ਸਸਤੇ ਰੇਟ ਦੇ ਵਿੱਚ ਅੱਜ ਲੈ ਕੇ ਪਹੁੰਚੇ ਹਾਂ। ਰੇਟ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਗੱਡੀਆਂ ਤੇ ਮੋਟਰਸਾਈਕਲ ਜਿਹੜਾ ਆਪਾਂ ਲੈ ਕੇ ਪਹੁੰਚੇ ਹਾਂ, ਉਹ ਰੇਟ ਤੋਂ ਵੀ ਵੱਧ ਪਸੰਦ ਆਉਣਗੇ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ ਬਾਰੀ ਸਰ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੌਂ ਚਾਰ ਛੇ ਛੇ ਨੌਂ ਅੱਠ ਉਨੱਤੀ ਚਾਰ ਅੱਠ ਅੱਠ ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੁਝ ਵੀ ਹੈ ਵੇਚਣ ਵਾਸਤੇ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। alto L X I ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸੈਂਟਰ ਲੋਕਿੰਗ ਹੈ, ਪਾਵਰ ਸਟੀਅਰਿੰਗ ਹੈ, ਨਵੇਂ ਅਲਾਈ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਪੰਜਾਬ ਨੰਬਰ ਹੈ, ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ, ਨੰਬਰ ਪਲੇਟਾਂ ਸਰਕਾਰੀ ਨੇ। ਅੰਦਰੋਂ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਗੱਡੀ ਦੀ ਆਪਾਂ ਗੱਲ ਕਰੀਏ, ਸਿਲਵਰ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਹੈ ਤੇ ਮਾਲਕ ਦਾ ਏਰੀਆ ਸੰਗਰੂਰ ਨੀਅਰ ਧੂਰੀ ਸਿਟੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਇੱਕ ਅਠਾਹਠ ਡਿਮਾਂਡ ਹੈ, ਮਾੜਾ ਮੋਟਾ ਜਿੰਨਾ ਕੁ ਸਾਡੇ ਹੱਥ ਵਿੱਚ ਹੈਗਾ, ਮਾਲਕ ਕਹਿੰਦੇ ਨੇ ਵੀ ਜਿੰਨਾ ਕੁ ਹੋ ਸਕਦਾ ਉਨਾ ਕੁ ਮੌਕੇ ਤੇ ਲੈਸ ਬੈਸ ਕਰ ਲਾਂਗੇ। ਬਾਕੀ ਮਾਲਕ ਕਹਿੰਦੇ ਨੇ ਵੀ ਗੱਡੀ ਨਾਮ ਕਰਵਾ ਕੇ ਦੇਵਾਂਗੇ, ਜਿਹਨੇ ਵੀ ਨਾਮ ਕਰਵਾਉਣੀ ਹੈ ਉਹਦੇ ਨਾਮ ਗੱਡੀ ਹੋ ਜੂਗੀ, ਪੈਸਾ ਸਾਡਾ ਲੱਗੂਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋ ਜੀ। ਜੇ ਕਿਸੇ ਨੂੰ ਪਸੰਦ ਆਈ ਹੈ ਛੇਤੀ ਜਾਓ, ਗੱਡੀ ਸੋਹਣੀ ਹੈ, ਰੇਟ ਵੀ ਸੋਹਣਾ ਹੈਗਾ। ਬਾਕੀ ਤੁਸੀਂ ਮਾਲਕ ਦਾ ਨੰਬਰ ਨੋਟ ਕਰ ਲਓ, ਚੁਰਾਸੀ ਤਿੰਨ ਸੌ ਸੱਤਰ ਜ਼ੀਰੋ ਉੱਨੀ ਤਿਰਾਨਵੇਂ ਨੰਬਰ ਤੁਹਾਨੂੰ ਦੇ ਹੀ ਦਿੱਤਾ ਸੀ। ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਜੀ, ਤੁਸੀਂ ਚੈੱਕ ਕਰੋ, ਆਈ ਟਵੰਟੀ ਗੱਡੀ ਲੈ ਕੇ ਪਹੁੰਚੇ ਆਪਾਂ, ਜਮਾਂ ਨਵੀਂ ਗੱਡੀ ਅਸੀਂ। ਟਾਇਰ ਦੇਖੋ, ਟਾਇਰਾਂ 'ਚ ਅਲਾਈ ਦੇਖੋ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਮਾਡਲ ਆਪਾਂ ਨੂੰ ਗੱਡੀ ਮਿਲੂਗੀ। ਸਟੀਅਰਿੰਗ ਤੇ ਆਪਾਂ ਨੂੰ ਕੰਟਰੋਲਸ ਮਿਲ ਜਾਣਗੇ, ਐਲ ਸੀ ਡੀ ਵਗੈਰਾ ਅੰਦਰ ਲੱਗੀ ਹੋਈ ਹੈ ਜੀ। ਹਰ ਚੀਜ਼ ਟੌਪ ਦੀ ਹੈ ਜੀ, ਕਮੀ ਪੇਸ਼ੀ ਕੋਈ ਨਹੀਂ। ਰੰਗ ਤੋਂ ਲੈ ਕੇ ਗੱਡੀ ਤੁਸੀਂ ਚੈੱਕ ਕਰੋ ਜੀ, ਅੰਦਰੋਂ ਇੰਟੀਰੀਅਰ, ਸੀਟ ਕਵਰ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਟਾਇਰਾਂ 'ਚ ਅਲਾਈ ਵਧੀਆ ਸੋਹਣੇ ਲੱਗੇ ਹੋਏ ਨੇ, ਰੰਗ ਚਿੱਟਾ ਗਾ, ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਬਾਕੀ ਟਾਇਰ ਟੱਪਾ ਵਧੀਆ, ਅੰਦਰੋਂ ਬਾਹਰੋਂ ਬੈਕ ਸਾਈਡ ਤੋਂ ਹਰ ਪਾਸੋਂ ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਚਲਾ ਕੇ ਦੇਖਣੀ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਓ। ਫਾਜ਼ਿਲਕਾ ਮਾਲਕ ਦਾ ਏਰੀਆ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ, ਪੰਜ ਲੱਖ ਰੁਪਏ ਡਿਮਾਂਡ ਹੈ ਜੀ। ਬਾਕੀ ਓਨਰ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਸੱਤਰ ਜ਼ੀਰੋ ਚੁਰਾਨਵੇਂ ਉੱਨੀ, ਗੱਲ ਕਰ ਸਕਦੇ ਹੋ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਲਵਾ ਸਕਦੇ ਹੋ ਜੀ।
ਇੱਕ ਆਪਾਂ ਆਈ ਟਵੰਟੀ ਹੋਰ ਗੱਡੀ ਲੈ ਕੇ ਪਹੁੰਚੇ ਹਾਂ, ਜਮਾਂ ਸਸਤੀ ਗੱਡੀ ਹੈ ਜੀ। ਇਹ ਪਹਿਲਾਂ ਚੈੱਕ ਕਰੋ ਤੁਸੀਂ, ਇਹਦਾ ਰੇਟ ਤੁਹਾਨੂੰ ਮੈਂ ਦੱਸ ਦਿੰਦਾ ਜੀ, ਇੱਕ ਲੱਖ ਤੇ ਕੁੱਲ ਚਾਰ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਦੋ ਹਜ਼ਾਰ ਦਸ ਮਾਡਲ ਹੈ, ਸੀ ਐਨ ਜੀ ਔਨ ਪੇਪਰ ਹੈ ਜੀ, ਸੀ ਐਨ ਜੀ ਤੇ ਗੱਡੀ ਹੈਗੀ, ਇਹ ਕਾਪੀ ਤੇ ਚੜੀ ਹੋਈ ਹੈ C N G, all okay condition ਹੈ, ਚਿੱਟੇ ਰੰਗ ਦੀ ਹੈ, ਨੰਬਰ ਦਿੱਲੀ ਹੈ ਜੀ, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂ। ਅੰਦਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਅੰਦਰ ਐਲ ਸੀ ਡੀ ਲੱਗੀ ਹੋਈ ਹੈ। ਬਾਕੀ ਸਾਰਾ ਕੁਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖਣੇ ਚਲਾ ਕੇ ਦੇਖ ਸਕਦੇ ਹੋ। ਇੱਕ ਚਾਰ ਦੇ ਵਿੱਚੋਂ ਘਾਟਾ ਵਾਧਾ ਹੋ ਜਾਊਗਾ। ਮਲੋਟ ਖੜੀ ਹੈ ਗੱਡੀ, ਮਾਲਕ ਦੇ ਘਰੇ ਸੀ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ, ਕੋਈ ਵੀ ਗੱਲ ਕਰਨੀ ਹੋਈ ਕਰੋ ਤੁਸੀਂ ਆਪ ਹੀ ਗੱਲਬਾਤ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਜੀ। ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤੁਹਾਨੂੰ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਚੈਨਲ ਤੇ ਦੇਖਣਾ ਜੇ ਚਾਹੁੰਦੇ ਹੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਵੀਡੀਓ ਆਪਾਂ ਡੇਲੀ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਨੰਬਰ ਚੈੱਕ ਕਰੋ, ਚੱਲਦੇ ਰਹਿੰਦਾ ਬਾਰ-ਬਾਰ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਜਿਹੜਾ ਉੱਤੇ ਬਾਰ-ਬਾਰ ਨੰਬਰ ਚੱਲਦਾ ਰਹਿੰਦਾ ਸੀ। ਇਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ ਜੀ, ਇਸ ਨੰਬਰ ਤੇ ਕੋਈ ਹੋਰ ਜਾਣਕਾਰੀ ਤੁਹਾਨੂੰ ਪ੍ਰਾਪਤ ਨਹੀਂ ਹੋਣੀ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਮੋਟਰਸਾਈਕਲ ਦੀ। ਮੋਟਰਸਾਈਕਲ ਸਪਲੈਂਡਰ ਆਪਾਂ ਲੈ ਕੇ ਪਹੁੰਚੇ ਹਾਂ, ਕੁੱਲ ਪੱਚੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਗਿਆਰਾਂ ਮਾਡਲ ਹੈ ਤੇ ਪੰਜਾਬ ਨੰਬਰ ਹੈ ਜੀ, ਟਾਇਰ ਵਧੀਆ ਨੇ, ਨਥਾਣਾ ਮਾਲਕ ਦਾ ਏਰੀਆ ਗਾ, ਬਠਿੰਡੇ ਲਾਗੇ ਪੈ ਜਾਂਦਾ ਨਥਾਣਾ, ਘਰੇ ਖੜਾ ਗਾ, ਸਪਲੈਂਡਰ ਪਲੱਸ ਹੈ ਜੀ ਇਹ। ਕੰਡੀਸ਼ਨ ਆਲ ਓਕੇ, ਗਿਆਰਾਂ ਮਾਡਲ ਹੈ, ਟਾਇਰ ਟੱਪਾ ਵਧੀਆ ਸੀ, ਇੰਜਨ ਗੇਅਰ ਵਧੀਆ, ਪਾਰਟਸ ਸਾਰੇ ਵਧੀਆ ਆਪਾਂ ਨੂੰ ਮਿਲ ਜਾਣਗੇ ਤੇ ਕਮੀ ਪੇਸ਼ੀ ਕੋਈ ਨਹੀਂ ਆਪਾਂ ਨੂੰ ਮਿਲਣੀ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਮੋਟਰਸਾਈਕਲ ਨੂੰ, ਚਲਾ ਕੇ ਕਿਸੇ ਨੇ ਦੇਖਣਾ ਹੈ, ਸਟਾਰਟ ਕਰਕੇ ਦੇਖਣਾ, ਟਰਾਈ ਲੈਣੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਸੀ। ਪਸੰਦ ਜੇ ਆਇਆ ਕਿਸੇ ਨੂੰ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਮੁਕਾ ਲਿਓ। ਇੱਕ ਵਾਰੀ ਪੱਚੀ ਹਜ਼ਾਰ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ ਜੀ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਉਣੰਜਾ ਸੈਂਤੀ। ਗੱਲ ਕਰ ਲਿਓ ਆਪ ਹੀ ਤੁਸੀਂ, ਜਿਹੜੀ ਵੀ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ। Bullet ਦੀ ਆਪਾਂ ਗੱਲ ਕਰਾਂਗੇ ਜੀ। Bullet ਦੀਆਂ ਫੋਟੋਆਂ ਪਹਿਲਾਂ ਚੈੱਕ ਕਰੋ।
ਤੇ bullet ਆਪਾਂ ਲੈ ਕੇ ਪਹੁੰਚੇ ਹਾਂ ਜੀ ਭਿੱਖੀਵਿੰਡ ਏਰੀਏ ਚੋਂ। ਤੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਪੱਚੀ ਮਾਡਲ ਹੈ, ਬਿਲਕੁਲ ਨਵੇਂ ਜੀ, ਬਿਲਕੁਲ ਫਰੈਸ਼, ਜਿਵੇਂ ਕਿ ਆਪਾਂ ਕੰਪਨੀ ਚੋਂ ਕਢਵਾ ਕੇ ਲਿਆਉਂਦੇ ਆ ਉਵੇਂ ਹੈ ਜੀ। ਤੇ ਹਲੇ ਤੱਕ ਤੁਸੀਂ ਚੈੱਕ ਕਰੋ ਜੀ, ਮੂਹਰੇ ਆਪਾਂ ਨੂੰ ਜਿਹੜੀ ਨੰਬਰ ਪਲੇਟ ਹੁੰਦੀ ਆ ਉੱਥੇ ਲਿਫਾਫਾ ਜਿਹਾ ਚੜ੍ਹਿਆ ਹੁੰਦਾ, ਉਹ ਵੀ ਹਲੇ ਤੱਕ ਨਹੀਂ ਲਿਆ ਜੀ, ਬਿਲਕੁਲ ਨਵਾਂ ਫਰੈਸ਼ ਹੈ। ਤੇ ਕਿਸੇ ਨੂੰ ਪਸੰਦ ਆਉਂਦਾ ਤਾਂ ਜਾ ਕੇ ਦੇਖ ਸਕਦੇ ਹੋ। ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ ਜੀ। ਸੋਹਣਾ bullet ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਪਸੰਦ ਆਇਆ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਭਿੱਖੀਵਿੰਡ ਏਰੀਆ ਮਾਲਕ ਦਾ, ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ, ਰੇਟ ਤੁਹਾਨੂੰ ਪਸੰਦ ਆਊਗਾ। ਬਾਕੀ ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਗੱਲ ਕਰਦੇ ਹਾਂ ਜੀ ਆਪਾਂ ਹੁਣ ਦੋ ਹਜ਼ਾਰ ਮਾਡਲ ਇੱਕ ਮਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ ਅਸੀਂ। ਹਰਿਆਣਾ ਨੰਬਰ ਗੱਡੀ ਹੈ, ਚਿੱਟੇ ਰੰਗ ਦੀ ਹੈ, ਨਵੀਂ ਬੈਟਰੀ ਹੈ, ਅੱਸੀ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਤੇ ਇੱਕ ਰੁਪਿਆ ਗੱਡੀ ਕਿਸੇ ਪਾਸੋਂ ਭਾਲਦੀ ਨਹੀਂ। ਮਾਲਕ ਨੇ ਕਿਹਾ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਥੋੜ੍ਹੀ ਜਿਹੀ ਧੋਣ ਵਾਲੀ ਹੋ ਰਹੀ ਹੈ ਜੀ, ਵਾਸ਼ ਕਰਨ ਵਾਲੀ ਹੋ ਰਹੀ ਹੈ। ਜਦੋਂ ਵਾਸ਼ ਹੋ ਗਈ ਬਿਲਕੁਲ ਨਵੀਂ ਨਿਕਲ ਜੂਗੀ। ਤੇਤੀ ਹਜ਼ਾਰ ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਮੰਡੀ ਡੱਬਵਾਲੀ ਮਾਲਕ ਦਾ ਏਰੀਆ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਨੇ ਚਲਾ ਕੇ ਦੇਖਣੀ ਹੋਈ, ਟਰਾਈ ਲੈ ਕੇ ਦੇਖਣੀ ਹੋਈ, ਤੋਰ ਕੇ ਦੇਖਣੀ ਹੈ ਜੀ, ਸਟਾਰਟ ਕਰਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕਿ ਮਰਜ਼ੀ ਚੈੱਕ ਕਰ ਲਿਓ ਜੀ ਮਾਲਕ ਦੇ ਘਰੇ ਜਾ ਕੇ। ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਹੀ ਦਿੱਤਾ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਪਹਿਲਾਂ ਤਾਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵਧੀਆ ਲੱਗੀ ਹੈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ, ਨੰਬਰ ਆਪਣਾ ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਕੀ ਤੁਹਾਨੂੰ ਚਾਹੀਦਾ ਹੈ, ਤੁਸੀਂ ਕਮੈਂਟ ਪਾਓ ਜੀ, ਲੈ ਕੇ ਆਪਾਂ ਪਹੁੰਚ ਜਾਂਗੇ ਜੀ।